ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅਮਨਦੀਪ ਕੌਰ, ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾ ਦੀ ਕਵੀਨ ਵੀ ਕਿਹਾ ਜਾਂਦਾ ਹੈ, ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਗਈ ਹੈ। ਕੀ ਅਮਨਦੀਪ ਦੇ ਘਰ ਉੱਤੇ ਜਿਹੜਾ ਹੈ ਬੁਲਡੋਜ਼ਰ ਚੱਲਿਆ ਹੈ? ਅਮਨਦੀਪ ਕੌਰ ਨੂੰ ਜੇਲ੍ਹ ਦੇ ਵਿੱਚ ਬੈਠੇ ਹੁੰਦਿਆਂ ਵੀਆਈਪੀ ਟਰੀਟ ਕੀਤਾ ਗਿਆ, ਹਰ ਤਰ੍ਹਾਂ ਦਾ ਫਰੂਟ ਦਿੱਤਾ ਗਿਆ, ਹਰ ਤਰ੍ਹਾਂ ਦੇ ਕੱਪੜੇ ਦਿੱਤੇ ਗਏ, ਯਾਨੀ ਕਿ ਉੱਥੇ ਵੀ ਸ਼ਾਨੋ ਸ਼ੌਕਤ ਦੇ ਨਾਲ ਲੈਸ ਰਹੀ। ਉਸ ਤੋਂ ਬਾਅਦ ਇਹ ਸਾਰੇ ਮਾਮਲੇ ਉੱਤੇ ਮਿੱਟੀ ਪਾ ਕੇ ਪੰਜਾਬ ਸਰਕਾਰ ਵੱਲੋਂ ਉਸ ਨੂੰ ਜਲਦੀ ਤੋਂ ਜਲਦੀ ਬਾਹਰ ਲਿਆਂਦਾ ਗਿਆ, ਕਿਉਂਕਿ ਪੰਜਾਬ ਸਰਕਾਰ ਨੂੰ ਵੀ ਪਤਾ ਸੀ, ਸੂਬੇ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਵੀ ਪਤਾ ਸੀ, ਇਹ ਵੱਡੇ ਅਫਸਰਾਂ ਦੇ ਕਿਤੇ ਰਾਜ਼ ਨਾ ਉਗਲ ਦੇਵੇ, ਇਹ ਕਿਤੇ ਬੋਲ ਨਾ ਦੇਵੇ ਕਿ ਕਿਹੜੇ ਆਈਪੀਐਸ ਅਫਸਰ ਨੇ, ਕਿਹੜੇ ਵਿਧਾਇਕ ਨੇ ਤੇ ਕਿਹੜੇ ਮੰਤਰੀ ਇਸ ਵਿੱਚ ਇਨਵੋਲਵ ਨੇ, ਕਿਉਂਕਿ ਇਹ ਹੁਣ ਤੋਂ ਕਾਰੋਬਾਰ ਨਹੀਂ ਕਰ ਰਹੀ, ਇਹ 2011 ਤੋਂ ਲੈ ਕੇ 2025 ਤੱਕ ਲਗਾਤਾਰ ਕਾਰੋਬਾਰ ਕਰ ਰਹੀ ਸੀ ਚਿੱਟੇ ਦਾ, ਯਾਨੀ ਕਿ ਕਰੋੜਾਂ ਦੀ ਜਾਇਦਾਦ, ਕਰੋੜਾਂ ਦੀਆਂ ਗੱਡੀਆਂ, ਮਹਿੰਗੇ ਮੋਬਾਈਲ, ਮਹਿੰਗੀਆਂ ਘੜੀਆਂ, ਈਵਨ ਦੋ ਉਸ ਦਾ ਕੁੱਤਾ ਵੀ 1,80,000 ਰੁਪਏ ਦਾ ਹੈ। ਇੰਸਟਾਗ੍ਰਾਮ ਕੁਈਨ ਅਮਨਦੀਪ ਕੌਰ ਦੇ ਘਰ ਉੱਤੇ ਬੁਲਡੋਜ਼ਰ ਨਹੀਂ ਚੱਲਿਆ। ਉਂਝ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ 600 ਐਨਡੀਪੀਐਸ ਦੇ ਪਰਚੇ ਕਰਤੇ, 300 ਤੋਂ ਪਲੱਸ ਘਰ ਢਾਹ ਤੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਤੱਤੇ ਹੋ ਗਏ ਨੇ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਹਲਕਾ ਭੁਲੱਥ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਹੈ ਕਿ ਹੁਣ ਜਿਹੜੇ ਪਰਚੇ 25 ਮੌਤਾਂ ਨੂੰ ਲੈ ਕੇ ਹੋਏ ਨੇ, ਉਹ ਸਿਰਫ ਆਮ ਲੋਕਾਂ ਤੇ, ਲੱਲੀ ਛੱਲੀ ਤੇ ਕੱਟੇ ਗਏ ਨੇ। ਜਿਹੜੇ ਮੇਨ ਸਰਗਣੇ ਨੇ, ਮਿਥਨੌਲ ਨਾਮ ਦਾ ਜਿਹੜਾ ਕੈਮੀਕਲ ਉਹ ਵੱਡੇ ਕਾਰੋਬਾਰੀਆਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਦਿੱਤਾ ਗਿਆ, ਜਿਸ ਦੇ ਨਾਲ ਸ਼ਰਾਬ ਬਣੀ, ਤੇ ਉਹ ਵੱਡੇ ਕਾਰੋਬਾਰੀ ਕਿੱਥੇ ਨੇ? ਐਨਡੀਪੀਐਸ ਦੇ ਪਰਚੇ ਜਿਹੜੇ ਨੇ ਕੀਤੇ ਗਏ ਨੇ, ਉਹ ਸਿਰਫ ਆਮ ਲੋਕਾਂ ਉੱਤੇ ਕੀਤੇ ਗਏ ਨੇ, ਵੱਡੇ ਕਿਸੇ ਵਪਾਰੀ ਨੂੰ ਵਿੱਚ ਇਨਵੋਲਵ ਨਹੀਂ ਕੀਤਾ ਗਿਆ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਇਹਦੇ ਵਿੱਚ ਛੋਟੇ ਤੋਂ ਲੈ ਕੇ ਵੱਡਾ ਅਤੇ ਵੱਡੇ ਤੋਂ ਲੈ ਕੇ ਛੋਟਾ ਅਫਸਰ ਇਨਵੋਲਵ ਹੈ। 25 ਮੌਤਾਂ ਦਾ ਜ਼ਿੰਮੇਵਾਰ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ। ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹੋਇਆ ਸੀ। ਇਹ ਉਹੀ ਭਗਵੰਤ ਮਾਨ ਹੈ, ਇਹ ਉਹੀ ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ ਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਬੰਦੇ ਮਰੇ ਸੀ ਤੇ ਕਤਲ ਦਾ ਪਰਚਾ ਹੋਣਾ ਚਾਹੀਦਾ ਹੈ ਕੈਪਟਨ ਅਮਰਿੰਦਰ ਸਿੰਘ ਤੇ, ਇਹ ਢੰਡੋਰਾ ਪਿੱਟਿਆ ਸੀ ਭਗਵੰਤ ਮਾਨ, ਹਰਪਾਲ ਸਿੰਘ ਚੀਮਾ, ਕੁਲਤਾਰ ਸਿੰਘ ਸੰਧਵਾਂ ਅਤੇ ਹਰਜੋਤ ਸਿੰਘ ਬੈਂਸ ਹੋਰਾਂ ਨੇ, ਉਦੋਂ ਇਹ ਐਮਐਲਏ ਹੁੰਦੇ ਸੀ। ਤੇ ਹੁਣ ਕੀ ਹੋ ਗਿਆ? ਹੁਣ ਤੁਹਾਡੇ ਉੱਤੇ ਕਤਲ ਦਾ ਪਰਚਾ ਕਿਉਂ ਨਹੀਂ ਹੋਣਾ ਚਾਹੀਦਾ?
ਮੰਗ ਕੀਤੀ ਗਈ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ ਕਿ ਕਾਲੀ ਥਾਰ ਵਾਲੀ ਬੀਬੀ, ਦੂਸਰੇ ਪਾਸੇ ਜਿਹੜੇ ਇੱਧਰ ਵੱਡੇ ਸਰਗਣੇ ਕਾਲੀਆਂ ਭੇਡਾਂ ਇਨਵੋਲਵ ਨੇ ਜਾਂ ਤੁਹਾਡੇ ਪੰਜਾਬ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਐਸਐਚਓ ਜਾਂ ਡੀਐਸਪੀ ਨੂੰ ਗੱਲ ਨਹੀਂ ਬਣਦੀ, ਇਹ ਤਾਂ ਡੀਆਈਜੀ ਤੱਕ ਤੇ ਡੀਜੀਪੀ ਤੱਕ ਜੇ ਮਹੀਨੇ ਜਾਂਦੇ ਨੇ, ਇਹ ਮਹੀਨੇ ਕਿਵੇਂ ਬੰਦ ਹੋਣਗੇ, ਕਿਵੇਂ ਕਰਨਗੇ, ਇਹ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਸੋਚਣ। ਐਸਐਚਓ ਜਾਂ ਡੀਐਸਪੀ ਨੂੰ ਮੁਅੱਤਲ ਕਰਕੇ ਇਹ ਗੱਲ ਨਹੀਂ ਬਣਨੀ। ਮੇਨ ਸਰਗਣਾ, ਮੇਨ ਕਾਲੀਆਂ ਭੇਡਾਂ ਦਾ ਨਾਮ ਕਿਉਂ ਨਹੀਂ ਲੈਂਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ? ਇਸ ਨੂੰ ਲੈ ਕੇ ਫਿਰ ਇੱਕ ਵਾਰ ਚਰਚਾ ਦਾ ਵਿਸ਼ਾ ਬਣ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਹਾਂ, ਕਿਉਂਕਿ ਕੱਲ੍ਹ ਇੱਕ ਡੀਐਸਪੀ ਗੁਰਪ੍ਰੀਤ ਹਲਕਾ ਸੰਗਰੂਰ ਜ਼ਿਲ੍ਹਾ ਜਿਹੜਾ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਉਸ ਦੇ ਕੋਲੋਂ ਜਿਹੜਾ ਹੈ ਨਸ਼ੀਲੇ ਪਦਾਰਥ ਯਾਨੀ ਕਿ ਚਿੱਟਾ ਫੜਿਆ ਗਿਆ। ਉਹ ਜੇਲ੍ਹ ਦੇ ਵਿੱਚ ਪਿਸਤੌਲ ਸਪਲਾਈ ਕਰਦਾ ਸੀ। ਜੇਕਰ ਡੀਐਸਪੀ ਵਰਗੇ ਅਜਿਹੇ ਕੰਮ ਕਰਨਗੇ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ?